ਹਾਂਜੀ, ਅਸੀਂ ਕਰ ਰਹੇ ਸੀ ਕੁਐਸਚਨ ਨੰਬਰ ਸਤਾਰਾਂ। ਕਰ ਰਹੇ ਸੀ ਕੁਐਸਚਨ ਨੰਬਰ ਸਤਾਰਾਂ। ਨਾਟਕ ਵਿੱਚ ਅੰਗ ਕਿਸ ਨੂੰ ਕਹਿੰਦੇ ਹਨ? ਨਾਟਕ ਵਿੱਚ ਅੰਗ ਕਿਸ ਨੂੰ ਕਹਿੰਦੇ? ਤਾਂ C option is the right answer. C option is the right answer. Maninder ji the answer ਆ ਗਿਆ ਜੀ, ਵੈਰੀ ਗੁੱਡ, ਬਹੁਤ ਅੱਛੇ ਆਨਸਰ ਆ ਗਿਆ ਜੀ। ਚਲੋ ਜੀ ਨੈਕਸਟ। ਆਧੁਨਿਕ ਇਕਾਂਗੀ ਨਾਟਕ ਦੀ ਪਰੰਪਰਾ ਦਾ ਆਰੰਭ ਕਿਸ ਨੇ ਕੀਤਾ? ਆਈ ਸੀ ਨੰਦਾ, ਸੰਤ ਸਿੰਘ ਸੇਖੋਂ, ਹਰਚਰਨ ਸਿੰਘ ਜਾਂ ਡੀ ਆਪਸ਼ਨ ਕੋਈ ਨਹੀਂ। ਕੁਐਸਚਨ ਨੰਬਰ ਅਠਾਰਾਂ। ਆਜੋ ਜੀ, ਆਜੋ, ਜਲਦੀ ਆਜੋ ਸਾਰੇ। ਕੁਐਸਚਨ ਨੰਬਰ ਅਠਾਰਾਂ, ਅਠਾਰਾਂ ਦਾ ਬੇਟਾ ਇਕਾਂਗੀ ਨਾਟਕ, ਆਧੁਨਿਕ ਦੀ ਗੱਲ ਕਰ ਰਿਹਾ ਮੈਂ, ਆਧੁਨਿਕ ਇਕਾਂਗੀ ਨਾਟਕ ਦੀ ਪਰੰਪਰਾ ਦਾ ਆਰੰਭ ਕੀਤਾ ਸੀ ਆਈ ਸੀ ਨੰਦਾ, ਈਸ਼ਵਰ ਚੰਦਰ ਨੰਦਾ। ਤਾਂ ਜਿਨ੍ਹਾਂ ਬੱਚਿਆਂ ਨੇ ਇਹ ਆਪਸ਼ਨ ਆਨਸਰ ਦਿੱਤਾ ਜੀ, ਮੈਂ ਦੇਖ ਰਿਹਾ ਕਮੈਂਟ ਤੁਹਾਡੇ, ਜਿਨ੍ਹਾਂ ਬੱਚਿਆਂ ਨੇ ਇਹ ਆਪਸ਼ਨ ਆਨਸਰ ਦਿੱਤਾ ਹੈ ਉਹਨਾਂ ਦਾ ਆਨਸਰ ਠੀਕ ਹੈ। Okay, I C Nanda. Question number nineteen, I C Nanda ਨੇ ਕਿੰਨੇ ਇਕਾਂਗੀ ਸੰਗ੍ਰਹਿ ਲਿਖੇ? ਲੋ ਜੀ, ਉੱਪਰ ਕਰ ਦੇਣਾ ਥੋੜਾ ਜਿਹਾ ਮੈਂ। ਆਈ ਸੀ ਨੰਦਾ ਨੇ ਕਿੰਨੇ ਇਕਾਂਗੀ ਸੰਗ੍ਰਹਿ ਲਿਖੇ? ਵੈਰੀ ਗੁੱਡ ਜੀ, ਮਿੰਨੀ ਮਨੀਸ਼ਾ ਜੀ ਨੇ ਆਨਸਰ ਦਿੱਤਾ ਹੈ, ਦਲਵੀਰ ਕੌਰ ਜੀ ਨੇ ਵੀ ਆਨਸਰ ਸਹੀ ਆਨਸਰ ਦਿੱਤਾ ਹੈ, ਮਨਿੰਦਰ ਕੌਰ ਜੀ, ਦਲਵੀਰ ਜੀ, ਮਿੰਨੀ ਜੀ, ਠੀਕ ਹੈ ਜੀ ਤੁਹਾਡੇ ਆਨਸਰ। ਤਾਂ ਜਿਨ੍ਹਾਂ ਬੱਚਿਆਂ ਨੇ ਵੀ ਬੀ ਆਪਸ਼ਨ ਆਨਸਰ ਦਿੱਤਾ ਹੈ ਉਹਨਾਂ ਦਾ ਆਨਸਰ ਠੀਕ ਹੈ। ਤਿੰਨ।
ਕਲਾਕਾਰ ਨਾਟਕ, ਕਲਾਕਾਰ ਨਾਟਕ ਹੈ। ਕੁਐਸਚਨ ਨੰਬਰ ਵੀਹ, ਕਲਾਕਾਰ ਨਾਟਕ ਹੈ ਈਸ਼ਵਰ ਚੰਦਰ ਨੰਦਾ, ਸੰਤ ਸਿੰਘ ਸੇਖੋਂ, ਹਰਚਰਨ ਸਿੰਘ ਤੇ ਡੀ ਆਪਸ਼ਨ ਹੈ ਕਪੂਰ ਸਿੰਘ ਘੁੰਮਣ। ਆਨਸਰ ਦੱਸੋ ਜੀ ਜਲਦੀ ਜਲਦੀ, ਸ਼ਾਬਾਸ਼। ਜਿੰਨਾ ਬੱਚਿਆਂ ਨੇ ਦੇਖ ਰਿਹਾ ਕਮੈਂਟ ਤੁਹਾਡੇ, ਮੈਂ ਤਕਰੀਬਨ ਸਾਰੇ ਬੱਚਿਆਂ ਦੇ ਆਨਸਰ ਠੀਕ ਹਨ। ਸੰਤ ਸਿੰਘ ਸੇਖੋਂ, B B option is the right answer. Okay, Sant Singh Sekhon. Question number twenty-one, ਵਰ ਘਰ ਨਾਟਕ ਕਿਸ ਦੀ ਰਚਨਾ ਹੈ? ਵਰ ਘਰ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਵਰ ਘਰ ਨਾਟਕ ਫੇਮਸ ਨਾਟਕ ਹੈ, ਇਹ ਕਿਸ ਦੀ ਰਚਨਾ ਹੈ? ਤਾਂ ਬੇਟਾ ਇਹ ਹੈ ਈਸ਼ਵਰ ਚੰਦਰ ਨੰਦਾ। C option is the right answer. ਤਕਰੀਬਨ ਸਾਰੇ ਬੱਚਿਆਂ ਦਾ ਆਨਸਰ ਠੀਕ ਹੈ ਜੀ। ਮਿੰਨੀ ਜੀ, ਮਨਿੰਦਰ ਜੀ, ਜਸਵੀਰ ਕੌਰ ਜੀ, ਸਿੰਗਲਾ ਜੀ, ਰੁਪਿੰਦਰ ਕੌਰ ਜੀ, ਮਨਿੰਦਰ ਜੀ, ਜਸਵੀਰ ਕੌਰ ਜੀ, ਠੀਕ ਹੈ ਬੇਟਾ। ਤਾਂ ਜਿਨ੍ਹਾਂ ਬੱਚਿਆਂ ਨੇ ਵੀ ਕੁਐਸਚਨ ਨੰਬਰ ਵੀਹ ਦਾ ਸੀ ਆਪਸ਼ਨ ਆਨਸਰ ਦਿੱਤਾ ਹੈ, ਉਹਨਾਂ ਦਾ ਆਨਸਰ ਠੀਕ ਹੈ। ਕੁਐਸਚਨ ਨੰਬਰ ਬਾਈ, ਬਾਈਵਾਂ ਕੁਐਸਚਨ, ਤਪਿਆ ਕਿਉਂ ਖਪਿਆ ਕਿਸ ਨਾਲ ਸੰਬੰਧਿਤ ਰਚਨਾ ਹੈ? ਬਾਈ, B option is the right answer, Sant Singh Sekhon, Sant Singh Sekhon. Okay, next question. Next question ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਜਿਨ੍ਹਾਂ ਬੱਚਿਆਂ ਨੇ ਸਾਡਾ ਫ੍ਰੀ WhatsApp group join ਨਹੀਂ ਕੀਤਾ, ਸਾਡਾ ਫ੍ਰੀ WhatsApp group join ਕਰ ਸਕਦੇ ਹਨ। ਤੁਸੀਂ ਆਪਣਾ ਨੇਮ ਟਾਈਪ ਕਰਨਾ ਹੈ, ਮਾਸਟਰ ਕੈਡਰ ਲਿਖਣਾ ਹੈ, ਨਾਲ ਆਪਣਾ ਸਬਜੈਕਟ ਲਿਖਣਾ ਹੈ ਤੇ ਆਪਣਾ ਮੈਸੇਜ ਇਸ ਨੰਬਰ ਤੇ ਸੈਂਡ ਕਰ ਦਿਓ। ਅਸੀਂ ਤੁਹਾਨੂੰ ਫ੍ਰੀ WhatsApp group 'ਤੇ ਜੁਆਇਨ ਕਰ ਲਵਾਂਗੇ। Join free Telegram channel SAAVAL CLASSES Master Cadre, ਇਸ ਤੇ ਤੁਹਾਨੂੰ ਪੀਡੀਐਫ ਪ੍ਰੋਵਾਈਡ ਹੋਵੇਗੀ। Question number twenty-three, question number twenty-three, Kapoor Singh Ghuman ਨੂੰ ਕਿਸ ਰਚਨਾ ਲਈ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ? ਕਪੂਰ ਸਿੰਘ ਘੁੰਮਣ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਬੱਚੋ, ਇੱਕ ਕੁਐਸਚਨ ਸਾਹਿਤ ਅਕਾਦਮੀ ਪੁਰਸਕਾਰ ਤੇ ਜ਼ਰੂਰ ਆਉਂਦਾ ਹੈ, ਤਾਂ ਜੋ ਆਪਣੇ ਸਿਲੇਬਸ ਦੇ ਵਿੱਚ ਆਪਣੇ ਸਿਲੇਬਸ ਦੇ ਵਿੱਚ ਜਿਹੜੇ ਲੇਖਕ ਹਨ, ਉਹਨਾਂ ਵਿੱਚੋਂ ਜਿਨ੍ਹਾਂ ਨੂੰ ਵੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਕਿਹੜੀ ਰਚਨਾ ਤੇ ਮਿਲਿਆ, ਉਹ ਤੁਹਾਨੂੰ ਸਾਰੇ ਕੁਐਸਚਨ ਕਰਵਾਏ ਜਾਣਗੇ। ਤਾਂ ਤੁਸੀਂ ਉਹਨਾਂ ਦਾ ਧਿਆਨ ਰੱਖਣਾ ਹੈ, ਯਾਦ ਕਰ ਲੈਣਾ ਹੈ। ਇਸ ਦੇ ਵਿੱਚੋਂ ਕੁਐਸਚਨ ਇੱਕ ਜ਼ਰੂਰ ਪੁੱਛਦੇ ਹਨ। ਤਾਂ ਇਹ ਆਪਸ਼ਨ ਤੇਈ, ਤੇਈ, ਇਹ option is the right answer. ਪਾਗਲ ਲੋਕ, ਪਾਗਲ ਲੋਕ। ਓਕੇ, ਕੁਐਸਚਨ ਨੰਬਰ ਚੌਵੀ, ਹਰਚਰਨ ਸਿੰਘ ਦਾ ਨਾਟਕ ਨਹੀਂ ਹੈ। ਇਹਨਾਂ ਵਿੱਚੋਂ ਤੁਸੀਂ ਦੱਸਣਾ ਹੈ ਕਿ ਹਰਚਰਨ ਸਿੰਘ ਦਾ ਕਿਹੜਾ ਨਾਟਕ ਨਹੀਂ ਹੈ। ਚੌਵੀ, ਰਾਜਾ ਪੋਰਸ, ਅਨਜੋੜ, ਅਨਜੋੜ, ਹਿੰਦ ਦੀ ਚਾਦਰ, ਗਗਨ ਮੇ ਥਾਲ। ਹਾਂਜੀ, ਆਨਸਰ ਕੁਐਸਚਨ ਨੰਬਰ ਚੌਵੀ। ਤਾਂ ਦੇਖ ਰਿਹਾ ਕਮੈਂਟ ਤੁਹਾਡੇ ਮੈਂ, ਡੀ ਆਪਸ਼ਨ ਆ ਰਿਹਾ ਜੀ ਸਾਰੇ ਬੱਚਿਆਂ ਦਾ, ਗਗਨ ਮੇ ਥਾਲ, ਗਗਨ ਮੇ ਥਾਲ। ਓਕੇ, ਨੈਕਸਟ, ਸ਼ਾਮੂ ਸ਼ਾਹ ਕਿਸ ਦੀ ਰਚਨਾ ਹੈ? ਇਹ ਵੈਰੀ ਵੈਰੀ ਇੰਪੋਰਟੈਂਟ, ਬਹੁਤ ਹੀ ਫੇਮਸ ਹੈ ਸ਼ਾਮੂ ਸ਼ਾਹ। ਇਹ ਕਿਸ ਦੀ ਰਚਨਾ ਹੈ? ਕਪੂਰ ਸਿੰਘ ਘੁੰਮਣ, ਆਈ ਸੀ ਨੰਦਾ, ਹਰਚਰਨ ਸਿੰਘ ਜਾਂ ਚਰਨਦਾਸ ਸਿੱਧੂ। ਕੁਐਸਚਨ ਨੰਬਰ ਪੱਚੀ। ਤਾਂ ਜਿਨ੍ਹਾਂ ਬੱਚਿਆਂ ਨੇ ਕਮੈਂਟ ਦੇਖ ਰਿਹਾ ਤੁਹਾਡੇ ਮੈਂ B option B option answer ਦਿੱਤਾ ਜੀ, ਆਈ ਸੀ ਨੰਦਾ, ਉਹਨਾਂ ਦਾ ਆਨਸਰ ਠੀਕ ਹੈ। ਓਕੇ, ਨੈਕਸਟ ਛੱਬੀ, ਨਾਰਕੀ ਨਾਟਕ ਕਿਸ ਦਾ ਹੈ? ਕੁਐਸਚਨ ਨੰਬਰ ਛੱਬੀ, ਸੰਤ ਸਿੰਘ ਸੇਖੋਂ, ਈਸ਼ਵਰ ਚੰਦਰ ਨੰਦਾ, ਚਰਨਦਾਸ ਸਿੱਧੂ ਜਾਂ ਕਪੂਰ ਸਿੰਘ ਘੁੰਮਣ। ਦੇਖ ਰਿਹਾ ਜੀ ਕਮੈਂਟ ਤੁਹਾਡੇ, ਉੱਪਰ ਕਰ ਦੇਣਾ ਥੋੜਾ ਜਿਹਾ। ਲੋ ਜੀ, ਸਾਰੇ ਆਪਸ਼ਨ ਪੜ੍ਹ ਕੇ ਫਿਰ ਆਨਸਰ ਦੇਣਾ ਹੈ ਤੁਸੀਂ। ਤਾਂ ਕੁਐਸਚਨ ਨੰਬਰ ਛੱਬੀ, A option is the right answer. ਜਿਨ੍ਹਾਂ ਬੱਚਿਆਂ ਨੇ ਵੀ ਏ ਆਪਸ਼ਨ ਆਨਸਰ ਦਿੱਤਾ ਜੀ, ਤਕਰੀਬਨ ਸਾਰੇ ਬੱਚਿਆਂ ਦਾ ਆਨਸਰ ਠੀਕ ਹੈ।
ਨੈਕਸਟ, ਸਾਹਿਤ, ਇਸ ਨੂੰ ਛੱਡ ਦਿਓ। ਕੁਐਸਚਨ ਨੰਬਰ ਅਠਾਈ, ਜੋ ਸ਼ਬਦ ਕਿਸੇ ਪਸ਼ੂ, ਜਗ੍ਹਾ ਜਾਂ ਵਸਤੂ ਆਦਿ ਲਈ ਵਰਤੇ ਜਾਣ, ਪਸ਼ੂ, ਜਗ੍ਹਾ ਜਾਂ ਵਸਤੂ ਆਦਿ ਲਈ ਵਰਤੇ ਜਾਣ, ਉਸ ਨੂੰ ਕੀ ਆਖਦੇ ਆ? ਵਿਸ਼ੇਸ਼ਣ, ਪੜਨਾਮ, ਨਾਮ ਜਾਂ ਕਿਰਿਆ। ਤਾਂ ਉਸ ਨੂੰ ਬੇਟਾ ਕਿਰਿਆ, ਸੌਰੀ, ਨਾਮ ਕਿਹਾ ਜਾਂਦਾ ਹੈ। C option is the right answer. ਜਿਨ੍ਹਾਂ ਬੱਚਿਆਂ ਨੇ ਸੀ ਆਪਸ਼ਨ ਆਨਸਰ ਦਿੱਤਾ ਹੈ ਨਾਮ, ਉਹਨਾਂ ਦਾ ਆਨਸਰ ਠੀਕ ਹੈ। C option is the right answer. ਠੀਕ ਹੈ ਜੀ। ਨੈਕਸਟ, ਕੁੱਤੇ ਦਾ ਕੁੱਤਾ ਵੈਰੀ, ਕੁੱਤੇ ਦਾ ਕੁੱਤਾ ਵੈਰੀ ਇਹ ਕੀ ਹੈ? ਅਖਾਣ, ਮੁਹਾਵਰਾ, ਬੁਝਾਰਤ ਜਾਂ ਕੋਈ ਨਹੀਂ? ਕੁਐਸਚਨ ਨੰਬਰ ਉਨੱਤੀ, ਕੁੱਤੇ ਦਾ ਕੁੱਤਾ ਵੈਰੀ ਇਹ ਹੈ ਅਖਾਨ। A option is the right answer. ਜਿਨ੍ਹਾਂ ਬੱਚਿਆਂ ਨੇ ਏ ਆਪਸ਼ਨ ਆਨਸਰ ਦਿੱਤਾ ਹੈ, ਉਹਨਾਂ ਦਾ ਆਨਸਰ ਠੀਕ ਹੈ। ਦੁਸ਼ਮਣ ਦਾ ਦੁਸ਼ਮਣ। ਅੱਛਾ, ਨੈਕਸਟ ਕੁਐਸਚਨ ਨੰਬਰ ਤੀਹ, ਪਰਨਾਲਾ ਉੱਥੇ ਹੀ ਰਹਿਣਾ ਦਾ ਕੀ ਅਰਥ ਹੈ? ਪਰਨਾਲਾ ਉੱਥੇ ਹੀ ਰਹਿਣਾ। ਇਹ ਆਪਸ਼ਨ ਬਹੁਤ ਕੋਸ਼ਿਸ਼ ਕਰਨਾ, ਬੇਨਤੀ ਪ੍ਰਵਾਨ ਨਾ ਕਰਨਾ, ਸੀ ਆਪਸ਼ਨ ਆਪਣੀ ਜਿੱਦ ਤੋਂ ਨਾ ਹਟਣਾ। ਤਾਂ C option is the right answer. ਜਿਨ੍ਹਾਂ ਬੱਚਿਆਂ ਨੇ ਸੀ ਆਪਸ਼ਨ ਆਨਸਰ ਦਿੱਤਾ ਹੈ ਜੀ, ਆਪਣੀ ਜਿੱਦ ਤੋਂ ਨਾ ਹਟਣਾ, ਉਹਨਾਂ ਦਾ ਆਨਸਰ ਠੀਕ ਹੈ। Okay, next question number thirty-one, ਉਹ ਰਜਿਸਟਰ ਜਿਸ ਵਿੱਚ ਰੋਜ਼ ਹੋਣ ਵਾਲੇ ਜਿਸ ਵਿੱਚ ਰੋਜ਼ ਹੋਣ ਵਾਲੇ ਲੈਣ ਦੇਣ ਦਾ ਹਿਸਾਬ ਰੱਖਿਆ ਜਾਵੇ। ਡੇਲੀ ਬੁੱਕ ਲਿਖਦੇ ਨਾ ਆਪਾਂ, ਡੇਲੀ ਬੁੱਕ ਹਨਾ, ਰੋਜ਼ ਹਰ ਰੋਜ਼ ਹੋਣ ਵਾਲੇ ਲੈਣ ਦੇਣ ਦਾ ਹਿਸਾਬ ਰੱਖਿਆ ਜਾਂਦਾ ਹੈ। ਤਾਂ ਇਹ ਆਪਸ਼ਨ ਹੈ ਰੋਜ਼ਾਨਾ ਮੱਚਾ, ਹਨਾ, ਰੋਜ਼ਨਾਮਚਾ।
ਰੋਜ਼ਨਾਮਚਾ, ਡੇਲੀ ਬੁੱਕ ਅਕਾਊਂਟਸ ਵਾਲੇ ਰੱਖਦੇ ਨੇ। ਨੈਕਸਟ ਕੁਐਸਚਨ ਨੰਬਰ ਬੱਤੀ, ਉਹ ਸਿਧਾਂਤ ਜਿਸ ਅਨੁਸਾਰ ਮਾਰਕਸਵਾਦੀ ਵਿਚਾਰਾਂ ਨੂੰ, ਇਸ ਨੂੰ ਛੱਡ ਦਿਓ, ਇਹਦੇ ਡਾਊਟ ਲੱਗਦਾ ਮੈਨੂੰ। ਕੁਐਸਚਨ ਨੰਬਰ ਤੇਤੀ, ਕਿਸੇ ਵਿਅਕਤੀ ਬਾਰੇ ਸ਼ਬਦਾਂ ਵਿੱਚ ਲਿਖੀ ਤਸਵੀਰ। ਕਿਸੇ ਵਿਅਕਤੀ ਬਾਰੇ ਸ਼ਬਦਾਂ ਵਿੱਚ ਲਿਖੀ ਤਸਵੀਰ। ਹੂੰ ਆਨਸਰ ਕੁਐਸਚਨ ਨੰਬਰ ਤੇਤੀ ਦਾ ਆਨਸਰ ਦੇਣਾ ਜੀ ਤੁਸੀਂ। ਤੇਤੀ, ਰੇਖਾ ਚਿੱਤਰ ਉਸ ਨੂੰ ਕਹਾਂਗੇ ਅਸੀਂ, ਰੇਖਾ ਚਿੱਤਰ। ਓਕੇ, ਨੈਕਸਟ ਚੌਂਤੀ, ਫੌਜ ਵਿੱਚ ਦੌੜਿਆ ਬੰਦਾ ਕੀ ਅਖਵਾਉਂਦਾ ਹੈ? ਫੌਜ ਵਿੱਚ ਦੌੜਿਆ ਬੰਦਾ ਸਿਪਾਹੀ, ਬੀ ਆਪਸ਼ਨ ਫੌਜੀ, ਸੀ ਆਪਸ਼ਨ ਭਗੌੜਾ ਤੇ ਡੀ ਆਪਸ਼ਨ ਡਰਪੋਕ। ਹਾਂਜੀ, Question number thirty-four, C option is the right answer, ਭਗੌੜਾ। ਠੀਕ ਹੈ ਜੀ, ਤੁਹਾਡੇ ਸਾਰੇ ਬੱਚਿਆਂ ਦੇ ਆਨਸਰ, ਜਿਨ੍ਹਾਂ ਨੇ ਸੀ ਆਪਸ਼ਨ ਆਨਸਰ ਦਿੱਤਾ ਹੈ ਉਹਨਾਂ ਦਾ ਆਨਸਰ ਠੀਕ ਹੈ ਜੀ। ਕੁਐਸਚਨ ਨੰਬਰ ਪੈਂਤੀ, ਜਿਸ ਕੋਲ ਹੋਰਨਾਂ ਤੋਂ ਲਿਆ ਕਰਜ਼ਾ ਵਾਪਸ ਕਰਨ ਜੋਗੀ ਪੂੰਜੀ ਨਾ ਹੋਵੇ। ਪੈਂਤੀ, ਦੂਸਰੇ ਕੋਲੋਂ ਕਰਜ਼ਾ ਲੈ ਲਿਆ ਤੇ ਉਸ ਨੂੰ ਵਾਪਸ ਕਰਨ ਦੀ ਉਸ ਕੋਲ ਪੂੰਜੀ ਨਾ ਹੋਵੇ, ਉਸ ਨੂੰ ਉਸ ਦਾ ਦਿਵਾਲਾ ਨਿਕਲ ਗਿਆ ਕਹਿੰਦੇ ਨੇ ਆਪਾਂ, ਹਨਾ, ਤਾਂ ਦੀਵਾਲੀਆ। B option is the right answer, ਦੀਵਾਲੀਆ। Okay, next ਛੱਤੀ, ਹੇਠ ਲਿਖਿਆ ਵਿੱਚੋਂ ਨਾਮ ਕਿਹੜਾ ਹੈ? ਨਾਮ ਦੱਸਣਾ ਜੀ ਇਸ ਵਿੱਚੋਂ ਤੁਸੀਂ, ਨਾਮ ਕਿਹੜਾ ਹੈ? ਜਾਣਾ, ਆਹਾ, ਕਾਲਾ ਜਾਂ ਇੱਜੜ। ਤਾਂ ਕੁਐਸਚਨ ਨੰਬਰ ਛੱਤੀ ਬੇਟਾ ਨਾਮ ਦੱਸਣਾ ਹੈ। ਜਾਣਾ ਹੋ ਗਈ ਕਿਰਿਆ, ਆਹਾ ਇਹ ਹੋ ਗਿਆ ਵਿਸਮਕ, ਇਹ ਤਾਂ ਹੋ ਗਈ ਕਿਰਿਆ, ਹਨਾ, ਇਹ ਹੋ ਗਿਆ ਵਿਸਮਕ, ਕਾਲਾ ਹੋ ਗਿਆ ਵਿਸ਼ੇਸ਼ਣ, ਤੇ ਇੱਜੜ ਹੋ ਗਿਆ ਨਾਮ। ਭੇਡਾਂ ਬੱਕਰੀਆਂ ਦੇ ਇਕੱਠ ਨੂੰ ਕਹਿੰਦੇ ਨੇ ਇੱਜੜ। ਭੇਡਾਂ ਬੱਕਰੀਆਂ ਦੇ ਇਕੱਠ ਨੂੰ, ਭੇਡਾਂ ਬੱਕਰੀਆਂ ਦੇ ਇਕੱਠ ਨੂੰ ਕਹਿੰਦੇ ਨੇ ਇੱਜੜ। ਓਕੇ, ਤਾਂ ਇਹ ਇਕੱਠਵਾਚਕ ਨਾਮ ਹੈ। ਨੈਕਸਟ ਛੱਤੀ, ਕਾਂ ਦਾ ਇਸਤਰੀ ਲਿੰਗ। ਤਾਂ ਕਾਂ ਦਾ ਇਸਤਰੀ ਲਿੰਗ ਕਾਈ, ਕਾਮੀ, ਕਾਉਣੀ। ਤਾਂ C option is the right answer, ਕਾਉਣੀ। ਅਠੱਤੀ, ਜੋ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਕੰਮ ਦਾ ਸਮਾਂ ਪ੍ਰਗਟਾਉਣ, ਜੋ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਕੰਮ ਦਾ ਸਮਾਂ ਪ੍ਰਗਟ ਕਰੇ, ਜਿਵੇਂ ਸਵੇਰੇ, ਦੁਪਹਿਰੇ, ਸ਼ਾਮ, ਭਲਕੇ, ਹਨਾ, ਹੁਣੇ, ਅੱਜ, ਐਤਵਾਰ, ਜਿਹੜਾ ਸਮਾਂ ਪ੍ਰਗਟ ਕਰੇ ਉਸ ਨੂੰ ਕਿਹਾ ਜਾਂਦਾ ਕਾਲਵਾਚਕ। ਤਾਂ C option is the right answer. ਜਿਨ੍ਹਾਂ ਬੱਚਿਆਂ ਨੇ ਸੀ ਆਪਸ਼ਨ ਆਨਸਰ ਦਿੱਤਾ ਹੈ ਜੀ, ਉਹਨਾਂ ਦਾ ਆਨਸਰ ਠੀਕ ਹੈ, ਕਾਲਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਕਾਲ ਦਾ ਮਤਲਬ ਹੀ ਹੈ ਸਮਾਂ। ਕੁਐਸਚਨ ਨੰਬਰ ਉਨਤਾਲੀ, ਢਿੱਡ ਨਾਮ ਦਾ ਵਿਸ਼ੇਸ਼ਣ। ਢਿੱਡ, ਇਸ ਦਾ ਵਿਸ਼ੇਸ਼ਣ ਦੱਸਣਾ ਹੈ ਜੀ ਤੁਸੀਂ। ਪੇਟੂ, ਢਿੱਡਲ, ਢਿੱਤਾ ਜਾਂ ਕੋਈ ਨਹੀਂ। ਇਸ ਦਾ ਵਿਸ਼ੇਸ਼ਣ ਬਣ ਗਿਆ ਢਿੱਡਲ। B option is the right answer. Question number thirty-nine. Question number forty, Ram ਸ਼ਾਮ ਦਾ ਮਿੱਤਰ ਹੈ, ਵਾਕ ਵਿੱਚ ਕਿਹੜਾ ਕਾਰਕ ਹੈ? ਅਪਾਦਾਨ ਕਾਰਕ? ਨਹੀਂ ਜੀ, ਅਪਾਦਾਨ ਕਾਰਕ ਨਹੀਂ ਹੁੰਦਾ। ਅਪਾਦਾਨ ਤਾਂ ਹੁੰਦਾ ਹੈ ਜਦੋਂ ਅਸੀਂ ਕਿਸੇ ਤੋਂ ਵੱਖ, ਦੂਰ, ਅਲੱਗ ਹਨਾ ਕਰ ਦਿੰਦੇ ਹਾਂ ਕੋਈ ਚੀਜ਼। ਕਰਨ ਕਰਨ ਕਾਰਕ ਵੀ ਨਹੀਂ ਹੁੰਦਾ। ਜਿਸ ਰਾਹੀਂ, ਜਿਸ ਦੁਆਰਾ ਕੋਈ ਕੰਮ ਕੀਤਾ ਜਾਵੇ, ਉਹ ਹੁੰਦਾ ਕਰਨ ਕਾਰਕ। ਤਾਂ ਆਨਸਰ ਹੈ ਸੰਬੰਧ ਕਾਰਕ। ਰਾਮ ਸ਼ਾਮ ਦਾ ਮਿੱਤਰ ਹੈ, ਤਾਂ C option is the right answer. ਸੰਬੰਧ ਪ੍ਰਗਟ ਹੋ ਰਿਹਾ ਨਾ।
ਲੋ ਜੀ, ਇੱਕ ਵਾਰੀ ਫਿਰ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਕੈਡਰ ਕੋਰਸਸ ਦੀ ਫੀਸ ਨੋਟ ਕਰ ਲਓ ਤੁਸੀਂ। ਇੰਗਲਿਸ਼, ਹਿੰਦੀ, ਪੰਜਾਬੀ ਤੇ ਐਸ ਐਸ ਟੀ, ਇਹਨਾਂ ਦੀ ਫੀਸ ਹੈਗੀ ਹੈ ਅੱਠ ਹਜ਼ਾਰ ਰੁਪਏ। ਮੈਥ, ਸਾਇੰਸ, ਮੈਥ ਦੀ ਦਸ ਹਜ਼ਾਰ, ਸਾਇੰਸ ਦੀ ਪੰਦਰਾਂ ਹਜ਼ਾਰ, ਈ ਟੀ ਟੀ ਕੈਡਰ ਦੀ ਸੱਤ ਹਜ਼ਾਰ। ਫੀਸ ਤੁਸੀਂ ਗੂਗਲ ਪੇ ਵੀ ਕਰ ਸਕਦੇ ਹੋ, ਫੋਨ ਪੇ, ਪੇਟੀਐਮ ਵੀ। ਤਾਂ ਬੇਟਾ, ਅਸੀਂ ਜਿਹੜੀ ਥਿਊਰੀ ਕਰਵਾਉਂਦੇ ਹਾਂ, ਉਹ ਡਿਟੇਲ ਦੇ ਵਿੱਚ ਕਰਵਾਈ ਜਾਂਦੀ ਹੈ ਤਾਂ ਕਿ ਕੋਈ ਵੀ ਕੁਐਸਚਨ ਆ ਜਾਏ, ਤੁਸੀਂ ਆਸਾਨੀ ਨਾਲ ਹੱਲ ਕਰ ਸਕੋ। ਤਾਂ ਇਸ ਦਾ ਸਕਰੀਨਸ਼ਾਟ ਲੈ ਲਓ। ਓਕੇ ਸਟੂਡੈਂਟਸ, thank you. ਮਿਲਦੇ ਹਾਂ ਜੀ ਫਿਰ ਆਪਾਂ।